ਜਿਹੜੇ ਵਿਦੇਸ਼ਾਂ ਦੇ ਵਿੱਚ ਸ਼ੁਭ ਦੀਆਂ ਬਰਸੀਆਂ, ਦੋ ਦੋ ਇਕੱਠੀਆਂ ਬਰਸੀਆਂ ਨੇ, ਯੂਕੇ ਦੇ ਵਿੱਚ ਵੀ ਦੋ ਤਿੰਨ ਇਕੱਠੀਆਂ ਬਰਸੀਆਂ ਨੇ। ਹੁਣ ਉਹਦੇ ਪਾਪਾ ਗਏ ਹੋਏ ਆ, ਉਹਨਾਂ ਕਰਕੇ ਵੀ ਜੋ ਜਿੱਥੇ ਵੀ ਮੈਨੂੰ ਟਾਈਮ ਲੱਗਿਆ, ਮੈਂ ਜ਼ਰੂਰ ਉਹਨਾਂ ਦਾ ਧੰਨਵਾਦ ਵੀ ਕਰਕੇ ਆਊਂਗਾ।
ਸਾਲ ਹੋ ਗਿਆ ਪਰ ਸਾਡੇ ਪੱਲੇ ਹਜੇ ਤੱਕ ਕੁਝ ਨਹੀਂ ਪਿਆ। ਸਿੱਧੂ ਮੂਸੇਵਾਲੇ ਦੀ ਮਾਤਾ charan kaur ਨੇ ਸਾਂਝੇ ਕੀਤੇ ਦਿਲ ਦੇ ਜਜ਼ਬਾਤ। AI music producer ਨਾ ਵਰਤਣ ਸਿੱਧੂ ਦੀ ਆਵਾਜ਼।
ਸਮਾਨ ਇੱਥੇ ਫੇਕ ਮਿਲੂਗੀ, ਮਿੱਤਰਾਂ ਦੇ ਨਾਮ ਤੇ ਬਰੇਕ ਮਿਲੂਗੀ।
ਸਾਡੇ ਕੋਲ ਸਾਡੇ ਬੱਚੇ ਦੀ ਆਵਾਜ਼ ਹੀ ਬਚੀ ਹੈ। ਇੱਕ ਦੋ ਮਹੀਨਿਆਂ 'ਚ ਤਿਆਰ ਹੋ ਜਾਏਗਾ ਸਿੱਧੂ ਦਾ ਹੋਲੋਗ੍ਰਾਮ। ਸਿੱਧੂ ਮੂਸੇਵਾਲੇ ਦੀ ਮਾਤਾ ਜੋ ਸੋਸ਼ਲ ਮੀਡੀਆ ਤੇ ਬੇਹੱਦ ਐਕਟਿਵ ਰਹਿੰਦੇ ਨੇ, ਅਕਸਰ ਸੋਸ਼ਲ ਮੀਡੀਆ ਤੇ ਆਪਣੇ ਜਜ਼ਬਾਤਾਂ ਨੂੰ ਫੈਨਸ ਨਾਲ ਜ਼ਰੂਰ ਸਾਂਝਾ ਕਰਦੇ ਹੈ। ਰੀਸੈਂਟਲੀ ਸਿੱਧੂ ਮੂਸੇਵਾਲੇ ਦੀ ਮਾਤਾ charan kaur ਸੋਸ਼ਲ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਿੱਧੂ ਦਾ ਹੋਲੋਗ੍ਰਾਮ ਤਿਆਰ ਹੋ ਜਾਏਗਾ। ਇਸ ਦੇ ਨਾਲ ਮਾਂ charan kaur ਨੇ ਸਿੱਧੂ ਦੇ ਖਿਲਾਫ ਬੋਲਣ ਵਾਲੇ ਲੋਕ, ਸਿੱਧੂ ਦੀ ਬਰਸੀ ਤੇ ਸਿੱਧੂ ਦੀ ਆਵਾਜ਼ ਨਾਲ ਗੀਤ ਬਣਾਉਣ ਵਾਲੇ ਮਿਊਜ਼ਿਕ ਪ੍ਰੋਡਿਊਸਰਾਂ ਨੂੰ ਵੀ ਬੇਨਤੀ ਕੀਤੀ ਹੈ। charan kaur ਨੇ ਕਿਹਾ, 2% ਲੋਕ ਸ਼ੁਭ ਨੂੰ ਪਹਿਲਾਂ ਵੀ ਪਸੰਦ ਨਹੀਂ ਕਰਦੇ ਸਨ। ਉਹ ਚੁੱਪ ਜ਼ਰੂਰ ਸਨ, ਪਰ ਉਹ ਸਮੇਂ-ਸਮੇਂ ਤੇ ਜ਼ਹਿਰ ਉਗਲ ਰਹੇ ਹਨ। ਉਹਨਾਂ ਦੇ ਦਿਮਾਗ ਦੇ ਵਿੱਚ ਜੋ ਜ਼ਹਿਰ ਹੈ ਉਹ ਉਗਲਣ। ਸਾਡਾ ਤਾਂ ਅਕਾਲ ਪੁਰਖ ਵਾਹਿਗੁਰੂ ਹੈ ਤੇ ਸਮਾਂ ਤੁਹਾਨੂੰ ਜਵਾਬ ਦੇਗਾ। ਬੋਲੋ ਤੇ ਬੋਲ ਕੇ ਸਾਡੇ ਤੋਂ ਮਾਫੀ ਮੰਗਣ ਦੀ ਕੋਸ਼ਿਸ਼ ਨਾ ਕਰੋ, ਉਹ ਸਾਡੇ ਤੋਂ ਨਹੀਂ ਹੋਣੀ। ਜਦੋਂ ਕਿਸੇ ਪਾਸੇ ਕੋਈ ਰਾਹ ਨਹੀਂ ਲੱਭਦਾ, ਉਦੋਂ ਪਰਿਵਾਰ ਕੋਲ ਤਾਂ ਭਟਕਣਾ ਹੀ ਹੁੰਦਾ ਹੈ। ਫਿਰ ਅਸੀਂ ਅੱਕ ਕੇ ਕਿਸੇ ਨਾ ਕਿਸੇ ਕੋਲ ਜਾਂਦੇ ਹੀ ਹਾਂ। ਹਾਂ, ਪਰ ਸਾਲ ਹੋ ਗਿਆ ਸਾਡੇ ਪੱਲੇ ਕੁਝ ਨਹੀਂ ਪਿਆ। ਜਿੱਥੇ ਸਾਲ ਪਹਿਲਾਂ ਕੇਸ ਖੜਾ ਸੀ, ਉੱਥੇ ਹੀ ਅੱਜ ਵੀ ਖੜਾ ਹੈ। ਸਿੱਧੂ ਦੀਆਂ ਦੋ ਦੋ ਬਰਸੀਆਂ ਇਕੱਠੀਆਂ ਮਨਾਈਆਂ ਜਾ ਰਹੀਆਂ ਹਨ। ਸ਼ੁਭ ਦੇ ਪਿਤਾ ਯੂਕੇ ਗਏ ਹਨ। ਕੁਝ ਸਿੱਧੂ ਦੇ ਹੋਲੋਗ੍ਰਾਮ ਕਰਕੇ ਵੀ ਉਹ ਬਾਹਰ ਗਏ ਹੋਏ ਹਨ। ਕੁਝ ਮੀਟਿੰਗਾਂ ਉਹਨਾਂ ਦੀਆਂ ਸਨ। ਮਹੀਨਾ ਦੋ ਮਹੀਨੇ ਹੋਲੋਗ੍ਰਾਮ ਲੇਟ ਹੋ ਸਕਦਾ ਹੈ, ਪਰ ਉਸ ਦੀ ਸ਼ੁਰੂਆਤ ਦੀ ਤਿਆਰੀ ਅਸੀਂ ਕਰ ਲਈ ਹੈ। ਇਸ ਦੇ ਅੱਗੇ ਮਾਂ charan kaur ਨੇ ਕਿਹਾ, ਸਾਡੀ ਟੀਮ AI music ਪ੍ਰੋਡਿਊਸਰਾਂ ਨੂੰ ਸਮਝਾਉਣ ਤੇ ਲੱਗੀ ਹੋਈ ਹੈ। ਜੇਕਰ ਉਹ ਨਾ ਸਮਝੇ ਤਾਂ ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪਏਗੀ। ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਕੋਲ ਸਾਡੇ ਬੱਚੇ ਦੀ ਆਵਾਜ਼ ਹੀ ਬਚੀ ਹੈ। ਤੁਸੀਂ ਹੋਰਨਾਂ ਕਲਾਕਾਰਾਂ ਤੇ ਗੀਤ ਬਣਾ ਕੇ ਚਲਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਜਿਹੜੀ ਉਮੀਦ ਮੈਨੂੰ ਮੇਰੇ ਪਿੰਡ, ਮੇਰੇ ਪੰਜਾਬ ਦੇ ਲੋਕਾਂ ਤੋਂ ਸੀ ਤੇ ਉਹਦੇ ਉੱਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਸ਼ੁਭ ਦੀਆਂ ਬਰਸੀਆਂ, ਦੋ ਦੋ ਇਕੱਠੀਆਂ ਬਰਸੀਆਂ ਨੇ, ਯੂਕੇ ਦੇ ਵਿੱਚ ਵੀ ਦੋ ਤਿੰਨ ਇਕੱਠੀਆਂ ਬਰਸੀਆਂ ਨੇ। ਹੁਣ ਉਹਦੇ ਪਾਪਾ ਗਏ ਹੋਏ ਆ, ਉਹਨਾਂ ਕਰਕੇ ਵੀ ਜੋ ਜਿੱਥੇ ਵੀ ਮੈਨੂੰ ਟਾਈਮ ਲੱਗਿਆ, ਮੈਂ ਜ਼ਰੂਰ ਉਹਨਾਂ ਦਾ ਧੰਨਵਾਦ ਵੀ ਕਰਕੇ ਆਊਂਗਾ। ਆਸਟ੍ਰੇਲੀਆ 'ਚ ਪਹਿਲਾਂ 30 ਅਪ੍ਰੈਲ ਦੀ ਸੀਗੀ, ਹੁਣ ਫੇਰ ਆਸਟ੍ਰੇਲੀਆ ਦੇ ਵਿੱਚ 29 ਮਈ ਨੂੰ ਮਨਾਈਆਂ ਜਾ ਰਹੀਆਂ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਬੱਚੇ ਨੂੰ ਇੰਨਾ ਪਿਆਰ ਦੇ ਰਹੇ ਨੇ।